ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅੱਜ ਮੈਂ ਦੇਣ ਲੱਗੀ ਹਾਂ ਆਪਣੇ ਗਾਰਡਨ ਦੀ ਛੋਟੀ ਜਿਹੀ update. ਇਸ ਤੋਂ ਬਾਅਦ ਸਾਫ਼ ਸਫਾਈ ਹੋਊਗੀ ਗਾਰਡਨ ਦੀ ਅਤੇ ਫਿਰ ਨਿਊ ਅਪਡੇਸ਼ਨ ਦਿੱਤੀ ਜਾਊਗੀ ਤੁਹਾਨੂੰ ਸਭ ਨੂੰ ਕਿ ਇਸ ਤੋਂ ਬਾਅਦ ਕੀ ਹੋਇਆ। ਅਤੇ ਇੱਧਰ ਥੋੜ੍ਹੇ ਜਿਹੇ ਬੈਂਗਣ ਦੇ ਪਲਾਂਟ ਲੱਗੇ ਹੈ, ਨਾਲ ਹਲਦੀ ਲਗਾਈ ਹੋਈ ਹੈ ਮੈਂ, ਅਤੇ ਇੱਧਰ ਤੁਲਸੀ ਜੀ ਲੱਗੇ ਹੈ, ਅਤੇ ਇੱਧਰ ਇਹ ਬਟਰਫਲਾਈ ਪਲਾਂਟ ਹੈ। ਇੱਧਰ ਲੱਗਿਆ ਹੋਇਆ ਜੀ ਗਰਮੀ ਵਾਲਾ ਸਾਗ, ਨਾਰੀ ਦਾ ਸਾਗ ਵੀ ਕਹਿ ਦਿੰਦੇ ਆ ਜਿਹਨੂੰ, ਅਤੇ ਕਲਮੀ ਸਾਗ ਵੀ ਕਹਿ ਦਿੰਦੇ ਆ। ਹੁਣ ਇਹ ਸਾਰਾ ਬਿਲਕੁਲ ਚੇਂਜ ਹੋ ਜਾਊਗਾ, ਬਿਲਕੁਲ ਸਭ ਕੁਝ ਚੇਂਜ ਹੋ ਜਾਊਗਾ। ਜਿਹੜੀਆਂ ਤੋਰੀ ਤੋਰੀ ਦੀਆਂ ਬੇਲਾਂ ਨੇ ਸਭ ਸੜ ਸੁੜ ਗਈਆਂ, ਹੁਣ ਇਸ ਵਾਰੀ ਤਾਂ ਲੱਗੀਆਂ ਹੀ ਨਹੀਂ ਤੋਰੀਆਂ। ਅਤੇ ਕਿਉਂਕਿ <laughs> ਜੇ ਸ਼ੁਰੂ ਹੋਣ ਲੱਗੀਆਂ ਸੀ ਤਾਂ ਮੈਂ ਚਲੀ ਗਈ ਇੱਕ ਹਫ਼ਤਾ, ਅਤੇ ਇੱਕ ਹਫ਼ਤਾ ਮੇਰੇ ਜਾਣ ਨਾਲ ਪਿੱਛੋਂ ਕਿਸੇ ਨੇ ਪਾਣੀ ਨਹੀਂ ਪਾਇਆ, ਅਤੇ ਪਾਣੀ ਨਾ ਪਾਉਣ ਕਰਕੇ ਇਹ ਸਾਰੀਆਂ ਸੜ ਗਈਆਂ। ਅਤੇ ਹੁਣ ਮੈਂ ਸੋਚ ਰਹੀ ਹਾਂ ਕਿ ਇਹਨਾਂ ਨੂੰ ਮੈਂ ਹਟਾ ਹੀ ਦੇਵਾਂ। ਕੁਛ ਕੁ ਚਿੱਬੜ ਲੱਗੇ ਹੋਏ ਆ, ਆਪਾਂ ਤੋੜ ਲੈਂਦੇ ਹਾਂ ਇਹਨਾਂ ਨੂੰ ਹੁਣ। ਥੋੜ੍ਹੇ ਜਿਹੇ ਹੀ ਲੱਗੇ ਸੀ, ਬਾਕੀ ਤਾਂ ਸਭ ਖਤਮ। ਹੁਣ ਇਹਨਾਂ ਨੂੰ ਸਭ ਨੂੰ ਆਪਾਂ ਹਟਾ ਦੇਣਾ ਆ ਬਿਲਕੁਲ। ਸਾਰੇ ਇਹ ਵਾਲੇ ਬੋਰੇ ਵੀ ਚੇਂਜ ਕਰੂੰਗੀ ਮੈਂ, ਜਿਹੜੇ ਫਟ ਗਏ ਹੋਏ ਆ। ਸਭ ਚੇਂਜ ਨਜ਼ਰ ਆਊਗਾ ਤੁਹਾਨੂੰ। ਹੁਣ ਇੱਥੇ ਸਰਦੀਆਂ ਦੀ ਸਬਜ਼ੀਆਂ ਲਗਾਵਾਂਗੇ। ਥੋੜ੍ਹੀ ਜਿਹੀ ਆਪਾਂ ਸਫਾਈ ਕਰਦੇ ਹਾਂ, ਮੈਨੂੰ ਦੋ ਦਿਨ ਲੱਗ ਜਾਣਗੇ ਇਹ ਸਾਰਾ ਕੁਛ ਸੈੱਟ ਕਰਦੇ ਹੁਣ। ਅਤੇ ਇੱਧਰ ਆ ਟੱਬ 'ਚ ਥੋੜ੍ਹਾ ਜਿਹਾ ਪੁਦੀਨਾ ਵੀ ਲੱਗਿਆ ਹੋਇਆ। ਇਹ ਹੁਣ ਹੋ ਜਾਊਗਾ, ਜਿਵੇਂ ਜਿਵੇਂ ਗਰਮੀ ਜਾ ਰਹੀ ਹੈ। ਹੁਣ ਦੁਬਾਰਾ ਇੱਕ ਵਾਰੀ ਸੀਜ਼ਨ ਦੋ ਵਾਰ ਹੁੰਦਾ ਹੈ, ਸੈੱਟ ਹੋ ਜਾਊਗਾ। ਇੱਧਰ ਮਰੂਆ ਲੱਗਿਆ ਹੋਇਆ ਅਤੇ ਇੱਧਰ ਵੀ ਹਲਦੀ ਲੱਗੀ ਹੋਈ ਹੈ। ਅਤੇ ਚਲੋ ਆ ਵੀ ਮੈਂ ਹੁਣ ਅਰਬੀ ਲੱਗੀ ਹੋਈ ਆ, ਅਤੇ ਅਰਬੀ ਵੀ ਹੁਣ ਮੈਂ ਪੱਟ ਦੇਣੀ ਹੈ ਇਹਦੇ ਵਿੱਚੋਂ, ਅਤੇ ਪਾਲਕ ਜਾਂ ਮੇਥੀ ਲਗਾਉਂਗੀ। ਅਤੇ ਸਭ ਕੁਛ ਖਾਲੀ ਕਰ ਦੇਣਾ ਹੁਣ ਮੈਂ, ਅਤੇ ਤੁਹਾਨੂੰ ਦਿਖਾਵਾਂਗੇ ਇਸ ਤੋਂ ਬਾਅਦ ਗਾਰਡਨ ਦੀ ਨਿਊ ਅਪਡੇਸ਼ਨ। ਅਤੇ ਆਹ ਦੋ ਬੈਂਗਣ ਲੱਗੇ ਹੋਏ ਸੀ, ਇਹਨਾਂ ਨੂੰ ਵੀ ਮੈਂ ਅੱਜ ਹਾਰਵੈਸਟ ਕਰ ਦੇਣਾ ਆ। ਚਲੋ ਮਿਲਦੇ ਹਾਂ ਕਰਨ ਤੋਂ ਬਾਅਦ, ਅਤੇ ਬਣੇ ਰਹੋ ਵੀਡੀਓ ਦੇ ਨਾਲ। ਦੋ ਦਿਨ ਹੁਣ ਸਾਫ਼ ਸਫਾਈ ਕਰਨ ਨੂੰ ਲੱਗਣਗੇ। ਇੱਧਰ ਵੀ ਅੱਜ ਆਪਣੀ ਛੱਤ ਦੀ ਸਾਫ਼ ਸਫਾਈ ਦਾ ਸੈਕਿੰਡ ਡੇ ਆ, ਅਤੇ ਵੇਲਾਂ ਬੁੱਲਾਂ ਸਾਰੀਆਂ ਝਾੜਤੀਆਂ ਸੀ, ਬਿਲਕੁਲ ਸੁੱਕ ਗਈਆਂ। ਹੁਣ ਮੈਂ ਇੱਕ ਬੋਰੀ ਲਈ ਹੈ, ਇਹਦੇ ਵਿੱਚ ਥੋੜ੍ਹੀ ਜਿਹੀ ਮਿੱਟੀ ਪਾਈ ਹੈ, ਬਿਲਕੁਲ ਥੋੜ੍ਹੀ ਜਿਹੀ ਨੀਚੇ ਮਿੱਟੀ ਪਾਈ, ਸਾਫ਼ ਮਿੱਟੀ ਜਿਹੜੀ ਹੁੰਦੀ ਹੈ, ਗਮਲਿਆਂ ਦੀ ਮਿੱਟੀ ਨਹੀਂ ਹੈਗੀ। ਇਹਦੇ ਵਿੱਚ ਇਹ ਸਾਰੀਆਂ ਬੇਲਾਂ ਜਿਹੜੀਆਂ ਨੇ ਸੁੱਕੀਆਂ ਹੋਈਆਂ, ਪੱਤੇ ਵਗੈਰਾ ਇਹ ਸਾਰੇ, ਅਤੇ ਜਿਹੜਾ ਵੀ ਇਹ ਨਿਕਲਿਆ ਇਹਦੇ ਵਿੱਚੋਂ ਥੋੜ੍ਹੀ ਬਹੁਤੀ ਮਿੱਟੀ ਵੀ ਆ, ਉਹ ਵੀ ਸਾਰੀ ਮੈਂ ਇਸ ਬੋਰੀ ਦੇ ਵਿੱਚ ਭਰ ਦਾਂਗੀ ਹੁਣ। ਬਣੇ ਰਹੋ ਵੀਡੀਓ ਦੇ ਨਾਲ।
ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਰੀ ਬੇਲ ਤੇ ਮਿੱਟੀ ਜੋ ਸੀ, ਕਚਰਾ ਸਾਰਾ ਇਹਦੇ ਵਿੱਚ ਮੈਂ ਭਰਤਾ। ਤੇ ਇਹ ਦੇਖੋ ਅੱਧੀ ਬੋਰੀ ਹੋ ਗਈ, ਪਰ ਦੇਖਿਓ ਲਾਸਟ 'ਚ ਇਹ ਸਭ ਸੁੱਕ ਕੇ ਨੀਚੇ ਚਲੇ ਜਾਣਾ, ਕੁਛ ਨਹੀਂ ਬਚਣਾ ਇਹਦੇ ਵਿੱਚ। ਹੁਣ ਮੇਰੇ ਕੋਲ ਥੋੜ੍ਹਾ ਜਿਹਾ ਕਿਚਨ ਵੇਸਟ ਵੀ ਪਿਆ ਵਾ, ਉਹ ਵੀ ਮੈਂ ਇਹਦੇ ਵਿੱਚ ਹੀ ਪਾ ਦਿੰਦੀ ਹਾਂ। ਆਹ ਦੇਖੋ ਜੀ, ਮਟਰ ਦੇ, ਆਲੂ ਦੇ ਛਿੱਲੜ ਵਗੈਰਾ ਸੀ ਜਿਹੜੇ, ਕਿਚਨ ਵੇਸਟ ਆਪਣਾ ਨਿਕਲਦਾ ਆ, ਇਹ ਸਾਰਾ ਇਹਦੇ ਵਿੱਚ ਹੀ ਪਾ ਦਾਂਗੇ ਆਪਾਂ। ਇਹਦੇ ਨਾਲ ਕੀ ਆ, ਇੱਕ ਬਹੁਤ ਵਧੀਆ ਖਾਦ ਤਿਆਰ ਹੁੰਦੀ ਹੈ। ਇਹ ਤੁਹਾਨੂੰ ਪੌਦਿਆਂ ਨੂੰ ਉੱਪਰੋਂ ਦੀ ਕੋਈ ਵੀ ਖਾਦ ਐਕਸਟਰਾ ਬਜ਼ਾਰੀ ਖਾਦ ਲੈ ਕੇ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹ ਜਿਹੜੇ ਕਿਚਨ ਵੇਸਟ ਅਤੇ ਸੁੱਕੇ ਪੱਤਿਆਂ ਨੇ ਹੀ ਨੀਚੇ ਖਾਦ ਬਣਾ ਦੇਣੀ ਆ। ਇਹਦੇ ਨਾਲ ਪੌਦੇ ਬਹੁਤ ਵਧੀਆ ਗਰੋ ਕਰਦੇ ਆ। ਜੀ, ਇਹ ਸੁੱਕੀਆਂ ਬੇਲਾਂ 'ਚੋਂ ਥੋੜ੍ਹੇ ਜਿਹੇ ਚਿੱਬੜ ਮਿਲੇ ਸੀ, ਇਹ ਮੈਂ ਲਿਆਂਦੇ ਨੀਚੇ ਅਤੇ ਇਹਨਾਂ ਨੂੰ ਹੁਣ ਆਪਾਂ ਸੁਕਾ ਕੇ ਕਰਾਂਗੇ ਸਟੋਰ। ਅਤੇ ਕੀ ਕਰਨਾ ਪਹਿਲਾਂ ਆਪਾਂ, ਮੈਂ ਤੁਹਾਨੂੰ ਦੱਸਦੀ ਹਾਂ। ਪਹਿਲਾਂ ਆਪਾਂ ਇਹਨੂੰ ਧੋਵਾਂਗੇ ਚੰਗੀ ਤਰ੍ਹਾਂ, ਇਸ ਪਾਣੀ ਦੇ ਵਿੱਚ ਦਸ ਪੰਦਰਾਂ ਮਿੰਟ ਭਿਉਂ ਕੇ ਰੱਖ ਦਾਂਗੇ। ਇਹਨੂੰ ਮੈਂ ਸਟੋਰ ਕਿਵੇਂ ਕੀਤਾ, ਤੁਹਾਨੂੰ ਵੀਡੀਓ ਦੇ ਵਿੱਚ Link ਮਿਲ ਜਾਏਗਾ। ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਦੇ ਰਹੇ ਹਾਂ ਕਾਫੀ ਦਿਨ ਬਾਅਦ ਦੀ ਅਪਡੇਸ਼ਨ। ਇੱਧਰ ਲੱਗਿਆ ਹੋਇਆ ਟਮਾਟਰ ਦਾ ਪਲਾਂਟ 'ਚ ਫੁੱਲ ਆਉਣੇ ਸ਼ੁਰੂ ਹੋ ਜਾਣਗੇ ਹੁਣ। ਅਤੇ ਜ਼ਿਆਦਾ ਕੁਛ ਲਗਾਇਆ ਨਹੀਂ। ਜਿਹੜੀ ਪਹਿਲਾਂ ਵੀਡੀਓ ਬਣਾਈ ਸੀ ਉਹਦੇ ਵਿੱਚ ਮੈਂ ਦੱਸਿਆ ਸੀ ਕਿ ਅੱਗੇ ਮੈਂ ਹੁਣ ਸਰਦੀਆਂ ਦੀਆਂ ਸਬਜ਼ੀਆਂ ਲਗਾਉਂਗੀ, ਬਟ ਮੈਂ ਕੋਈ ਨਹੀਂ ਲਗਾਈਆਂ ਕਿਉਂਕਿ ਸਾਡੀ ਪਲੈਨਿੰਗ ਥੋੜ੍ਹੀ ਜਿਹੀ ਹੋ ਗਈ ਸੀ ਚੇਂਜ, ਅਸੀਂ ਇੱਥੋਂ ਕਰਨਾ ਸ਼ਿਫਟ। ਅਤੇ ਹੁਣ ਇਹ ਸਾਰੇ ਪੌਦੇ ਤੁਹਾਨੂੰ ਦੋ ਤਿੰਨ ਦਿਨ ਬਾਅਦ ਇੱਥੋਂ ਚੇ ਇੱਥੋਂ ਸ਼ਿਫਟ ਹੀ ਨਜ਼ਰ ਆਉਣਗੇ, ਇੱਥੋਂ ਸਾਰੇ ਚੱਕ ਕੇ ਲੈ ਜਾਣੇ ਆਪਾਂ। ਇਸ ਕਰਕੇ ਮੈਂ ਕੁਛ ਨਹੀਂ ਲਗਾਇਆ ਸੀਗਾ, ਜਿਹੜੇ ਪਿਛਲੇ ਚੱਲ ਰਹੇ ਉਹੀ ਚੱਲ ਰਹੇ ਆ। ਇੱਧਰ ਮਰੂਆ ਆ, ਬਟਰਫਲਾਈ ਪਲਾਂਟ ਆ। ਇਹ ਗਰਮੀਆਂ ਦਾ ਸਾਗ ਸੀਗਾ ਜਿਹੜਾ, ਇਹ ਵੀ ਪੱਟ ਦੇਣਾ, ਬਸ ਖਤਮ ਹੀ ਆ। ਅਤੇ ਜ਼ਿਆਦਾ ਮੈਂ ਕੁਛ ਕੀਤਾ ਨਹੀਂ। ਇਹ ਵਾਲੀ ਬੋਰੀ 'ਚ ਜਿਹੜੀ ਖਾਦ ਬਣਾਉਣ ਵਾਸਤੇ ਰੱਖੀ ਸੀ ਆਪਾਂ, ਸਾਰਾ ਵੇਸਟ ਹੀ ਸੀ ਨੀਚੇ, ਉੱਪਰ ਮਿੱਟੀ ਪਾਤੀ ਸੀ ਥੋੜ੍ਹੀ ਜਿਹੀ, ਇਹ ਵੀ ਤਿਆਰ ਆ। ਅਤੇ ਇੱਧਰ ਆਪਣਾ ਐਲੋਵੇਰਾ ਦਾ ਪਲਾਂਟ ਲੱਗਿਆ ਹੋਇਆ। ਹੁਣ ਆਪਾਂ ਇਹਦੇ ਵਿੱਚੋਂ ਚੱਕ ਹੀ ਦਿੰਦੇ ਹਾਂ ਇੱਥੋਂ ਸਾਰੇ ਪੌਦੇ ਜਿਹੜੇ ਆ, ਕੁਛ ਕੁ ਤਾਂ ਖਤਮ ਹੀ ਕਰ ਦੇਣੇ ਆ ਜਿਹੜੇ ਜ਼ਿਆਦਾ ਸੁੱਕ ਸੱਕ ਗਏ। ਇੱਧਰ ਸਨੇਕ ਪਲਾਂਟ ਲੱਗਿਆ ਹੋਇਆ ਆਪਣਾ, ਇਹਨੂੰ ਮੈਂ ਵੱਡੇ ਗਮਲੇ 'ਚ ਲਗਾ ਦਾਂਗੀ। ਅਤੇ ਇੱਧਰ ਆਪਣੀ ਹਲਦੀ ਲਗਾਈ ਸੀ, ਹਲਦੀ ਬਣ ਚੁੱਕੀ ਹੋਈ ਹੈ, ਦੇਖੋ ਤੁਸੀਂ ਤਿਆਰ ਹਲਦੀ ਦੇਖੋਗੇ।
ਇਹ ਬਿਲਕੁਲ ਸੁੱਕ ਜਾਣਗੇ ਪੱਤੇ, ਫਿਰ ਆਪਾਂ ਇਹਨੂੰ ਪੱਟ ਲਾਂਗੇ ਹਲਦੀ ਨੂੰ। ਥੋੜ੍ਹੇ ਕੁ ਦਿਨ ਲੱਗਣਗੇ ਹਜੇ ਹੋਰ। ਹੁਣ ਮੈਂ ਇਹਨੂੰ ਪਾਣੀ ਘੱਟ ਦੇਣਾ ਸ਼ੁਰੂ ਕਰ ਦੇਣਾ ਕਿਉਂਕਿ ਸੁੱਕਣੀ ਸ਼ੁਰੂ ਹੋ ਗਈ ਤੇ ਹੁਣ ਇਹ 'ਚ ਪਾਣੀ ਨਹੀਂ ਪਾਵਾਂਗੇ ਆਪਾਂ। ਇਹ ਵੀ ਤਿਆਰ ਹੋਈ ਪਈ ਹੈ ਲਗਭਗ, ਦੇਖੋ ਸਾਰੇ ਪੱਤੇ ਸੁੱਕੇ ਪਏ ਇਹਦੇ। ਸਫਾਈ ਵਗੈਰਾ ਕਰਕੇ ਤੇ ਸਾਰੇ ਪਲਾਂਟ ਮੈਂ ਸੈੱਟ ਕਰਕੇ ਰੱਖਤੇ ਸੀ। ਬਸ ਹੁਣ ਇੱਥੋਂ ਆਪਾਂ ਚੱਕ ਕੇ ਲੈ ਜਾਣੇ ਆ ਪਲਾਂਟ ਦੋ ਕੁ ਦਿਨਾਂ ਦੇ ਵਿੱਚ ਵਿੱਚ ਨਿਊ ਹਾਊਸ ਵਿੱਚ। Thank you so much, ਤੁਸੀਂ ਬਣੇ ਰਹੇ ਵੀਡੀਓ ਦੇ ਨਾਲ। ਹੁਣ ਪਾਰਟ ਟੂ ਬਣਾਵਾਂਗੇ, ਫਿਰ ਦੇਖਦੇ ਹਾਂ ਕੀ ਕਰਦੇ ਹਾਂ ਇਹਨਾਂ ਪਲਾਂਟਸ ਦਾ। ਇਸ ਵੀਡੀਓ ਦਾ ਪਾਰਟ ਟੂ ਬਣਾਉਂਗੀ ਤੇ ਪਲਾਂਟਸ ਦਾ ਕੀ ਬਣਦਾ ਦੇਖਿਓ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਸਾਰੀ ਵੀਡੀਓ ਫੁੱਲ ਵਾਚ ਕਰਿਆ ਕਰੋ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ ਸਾਥ ਦੇਣ ਲਈ। ਸਤਿ ਸ਼੍ਰੀ ਅਕਾਲ ਸਭ ਨੂੰ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਜ਼ਰੂਰ ਕਰਿਓ ਜੀ।